ਮਾਨ ਸਾਹਿਬ ਨੇ ਅਨਾਉਂਸ ਕੀਤਾ ਅੱਜ ਹੀ ਦਸ ਹਜ਼ਾਰ ਪੋਸਟਾਂ ਨੇਗੀਆਂ ਜਿਹੜੀਆਂ ਉਹ ਪੰਜਾਬ ਪੁਲਿਸ ਚ ਆ ਰਹੀਆਂ ਨੇ। ਤਿਆਰੀ ਆਪਦੀ ਖਿੱਚ ਕੇ ਰੱਖੋ। ਐਨਟੀਟੀ ਦੇ ਪੇਪਰ ਵਾਲੀ ਵੀਡੀਓ ਤਾਂ ਸਾਰਿਆਂ ਨੇ ਦੇਖ ਲਈ ਸੀ। ਜਿਨ੍ਹਾਂ ਨੇ ਨਹੀਂ ਦੇਖੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਕੇ ਰੱਖੋ ਤਾਂ ਕਿ ਕੋਈ ਵੀ ਵੀਡੀਓ ਹੈ ਜਿਹੜੀ ਮਿਸ ਨਾ ਹੋਵੇ। ਜਦੋਂ ਵੀ ਵੀਡੀਓ ਅਪਲੋਡ ਹੋਊਗੀ ਤਾਂ ਮੈਸੇਜ ਤੁਰੰਤ ਤੁਹਾਡੇ ਕੋਲ ਆ ਜਾਊਗਾ, ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾਇਆ ਹੋਇਆ। ਤਾਂ ਐਨਟੀਟੀ ਨਰਸਰੀ ਟੀਚਰ ਦਾ ਰਿਜ਼ਲਟ ਹੈ ਜਿਹੜਾ ਅਨਾਉਂਸ ਹੋ ਚੁੱਕਿਆ ਜੀ, ਤੇ ਮਾਰਕਸ ਹੈ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ। ਮਾਰਕਸ ਨੇਗੇ ਜਿਹੜੇ ਆਊਟ ਆਫ ਇੱਕ ਸੌ ਪੰਜਾਹ ਨੇਗੇ, ਡੇਢ ਸੌ ਨੇਗੇ, ਚੈੱਕ ਕਰ ਸਕਦੇ ਹੋ ਤੁਸੀਂ। ਕੈਂਡੀਡੇਟ ਸਟਾਰਟਿੰਗ 'ਚ ਦੇਖੋ, ਕਿਸੇ ਦੇ ਦਸ ਪੁਆਇੰਟ ਬੱਤੀ ਹੈ, ਕਿਸੇ ਦੇ ਚਾਲੀ ਪੁਆਇੰਟ ਜ਼ੀਰੋ ਦੋ ਹੈ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰਾਂਗੇ ਕਿੰਨੇ ਕੈਂਡੀਡੇਟ ਨੇ। ਜਿਹੜਾ ਲਾਸਟ ਕਾਲਮ ਹੈ ਜੀ, ਉਹਦੇ 'ਚ ਲਿਖਿਆ ਹੋਇਆ category E S M second last P W D category ਹੈ, ਠੀਕ ਹੈ ਜੀ। ਤੇ ਫਸਟ ਜਿਹੜੀ ਕੈਟਾਗਰੀ ਹੈਗੀ ਉਹ other backward class, schedule caste, general general, ਇਹ ਸਾਰੀਆਂ ਕੈਟਾਗਰੀਜ਼ ਹੈ। ਹੁਣ ਆਪਾਂ ਟੋਟਲ ਕੈਂਡੀਡੇਟ ਚੈੱਕ ਕਰ ਲੈਂਦੇ ਆ ਤੇ ਮਾਰਕਸ ਵੀ ਚੈੱਕ ਕਰਕੇ ਤੇ ਜਾਵਾਂਗੇ। ਦੇਖੋ ਜੀ, ਪਚੱਤਰ ਮਾਰਕਸ ਹੈ ਕਿਸੇ ਦੇ, ਜ਼ੀਰੋ ਕਿਸੇ ਦੇ ਅਠੱਤੀ, ਕਿਸੇ ਦੇ ਸਤਾਈ ਪੁਆਇੰਟ ਚੁਰਾਨਵੇਂ, ਕਿਸੇ ਦੇ ਤਰਤਾਲੀ, ਜ਼ੀਰੋ ਕਿੰਨੇ ਨੇਗੇ। ਮੇਲ ਫੀਮੇਲ ਇਕੱਠਿਆਂ ਦਾ ਰਿਜ਼ਲਟ ਹੈ ਜਿਹੜਾ ਅਨਾਉਂਸ ਕੀਤਾ ਗਿਆ, ਠੀਕ ਹੈ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦਿਆਂਗੇ, ਕਮੈਂਟ ਜ਼ਰੂਰ ਕਰ ਦਿਆ ਕਰੋ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ ਸਾਰਿਆਂ ਤੇ ਫੋਲੋ ਕਰਕੇ ਰੱਖਣਾ ਤੁਸੀਂ, ਤਾਂ ਕਿ ਕੋਈ ਵੀ ਜਿਹੜੀ ਅਪਡੇਟ ਹੈ ਕਿਸੇ ਵੀ ਜਗ੍ਹਾ ਤੇ ਮਿਸ ਨਾ ਹੋਵੇ। ਟੋਟਲ ਆਪਾਂ ਚੈੱਕ ਕਰ ਲੈਂਦੇ ਹਾਂ ਕਿੰਨੇ ਕੈਂਡੀਡੇਟ ਨੇਗੇ ਜਿਹੜੇ ਰਿਜ਼ਲਟ ਅਨਾਉਂਸ ਕੀਤਾ ਗਿਆ। ਡੇਢ ਸੌ ਦੇ ਵਿੱਚੋਂ ਆਪਾਂ ਦੇਖਣਾ ਹੈ। ਛਿਆਹਠ ਨੰਬਰ ਹੈ ਜੀ, ਪਚਵੰਜਾ ਨੰਬਰ ਹੈਗਾ, ਉਨਾਸੀ ਨੰਬਰ ਹੈਗੇ। ਆਪਾਂ ਚੈੱਕ ਕਰ ਰਹੇ ਹਾਂ ਵੀ ਹਾਈਐਸਟ ਨੰਬਰ ਆਪਾਂ ਨੂੰ ਕਿਤੇ ਦਿਖਦੇ ਨੇਗੇ ਇਹਦੇ ਚ। ਤੇਰਾਂ ਪੁਆਇੰਟ ਚੌਂਤੀ, ਚੌਵੀ ਪੁਆਇੰਟ ਛਿਆਹਠ। ਟੋਟਲ ਆਪਾਂ ਦੇਖ ਲੈਂਦੇ ਹਾਂ, ਚੱਲਦੇ ਹਾਂ ਜਿੱਥੇ ਅ, ਵਧੀਆ ਜਿਹੇ ਜਿਹੜੇ ਆਪਾਂ ਨੂੰ ਹਾਈਐਸਟ ਨੰਬਰ ਨੇਗੇ ਦਿਖਣਗੇ, ਉੱਥੇ ਆਪਾਂ ਰੁਕਾਂਗੇ। ਇੱਕ ਇੱਥੇ ਸਤਾਹਠ ਪੁਆਇੰਟ ਪਚਾਨਵੇਂ ਆਪਾਂ ਨੂੰ ਦਿਖੇ ਆ। ਅੱਗੇ ਆਪਾਂ ਦੇਖਦੇ ਹਾਂ ਹੋਰ ਜਿੱਥੇ ਆਪਾਂ ਨੂੰ ਸਹੀ ਦਿਖਦੇ ਆ। ਟੋਟਲ ਆਪਾਂ ਪੇਜ ਵੀ ਕਾਊਂਟ ਕਰਾਂਗੇ, ਕਿੰਨੇ ਪੇਜ ਨੇਗੇ ਇਹਦੇ, ਚੈੱਕ ਕਰ ਲੈਂਦੇ ਹਾਂ ਆਪਾਂ, ਠੀਕ ਹੈ ਜੀ। ਟੋਟਲ ਆਪਾਂ ਪੇਜ ਚੈੱਕ ਕਰਦੇ ਆਂਗੇ। ਇਕੱਤਰ ਪਚਾਨਵੇਂ ਨੰਬਰ ਵਾਲਾ ਆ ਗਿਆ ਜੀ, ਛਿਆਹਠ ਨੰਬਰ ਵਾਲਾ ਆ ਗਿਆ। ਟੋਟਲ ਆਪਾਂ ਦੇਖ ਲੈਂਦੇ ਆ ਕਿੰਨੇ ਕੈਂਡੀਡੇਟ ਨੇਗੇ। ਟੋਟਲ ਚੈੱਕ ਕਰਦੇ ਆ। ਚੁਰਾਨਵੇਂ ਨੰਬਰ ਵਾਲਾ ਵੀ ਹੈਗਾ ਜੀ ਕੈਂਡੀਡੇਟ, ਅੱਸੀ ਨੰਬਰ ਵਾਲਾ ਵੀ ਕੈਂਡੀਡੇਟ ਹੈਗਾ ਇਹਦੇ 'ਚ, ਯਾਨੀ ਕਿ ਸੌ ਮਾਰਕਸ ਵਾਲਾ ਵੀ ਨੰਬਰ ਹੈ, ਕੈਂਡੀਡੇਟ ਹੈ ਇਹਦੇ 'ਚ। ਟੋਟਲ ਆਪਾਂ ਦੇਖੋ ਬਾਹਠ ਸੌ ਬੱਤੀ ਕੈਂਡੀਡੇਟ ਤੇ ਨ- ਪਹੁੰਚ ਚੁੱਕੇ ਆ। ਦੇਖਦੇ ਆ, ਇੱਕ ਸੌ ਤਰੇਹਠ ਨੰਬਰ ਪੇਜ ਹੋ ਚੁੱਕਿਆ। ਟੋਟਲ ਕਿੰਨੇ ਕੈਂਡੀਡੇਟ ਦਾ ਜਿਹੜਾ ਰਿਜ਼ਲਟ ਹੈ ਉਹ ਅਨਾਉਂਸ ਕੀਤਾ ਗਿਆ ਹੈ। ਦੋ ਸੌ ਗਿਆਰਾਂ ਨੰਬਰ ਪੇਜ ਤੇ ਆਪਾਂ ਆ ਚੁੱਕੇ ਹਾਂ ਜੀ, ਛੱਤੀ ਪੁਆਇੰਟ ਚੌਵੀ। ਟੋਟਲ ਆਪਾਂ ਦੋ ਸੌ ਛੱਬੀ, ਦੋ ਸੌ ਤੀਹ ਪੇਜ ਪੇਜ ਨੰਬਰ ਤੇ ਆ ਗਏ ਆ। ਸਤਾਨਵੇਂ ਅਠਵੰਜਾ ਕੈਂਡੀਡੇਟ ਦਾ ਰਿਜ਼ਲਟ ਹੈ ਜਿਹੜਾ ਅਨਾਉਂਸ। ਹੁਣ ਆਪਾਂ ਲਾਸਟ ਪੇਜ ਤੇ ਚੱਲਦੇ ਹਾਂ, ਕਿੰਨੇ ਕੈਂਡੀਡੇਟ ਨੇਗੇ ਜਿਨ੍ਹਾਂ ਦਾ ਨਾਮ ਹੈ ਜਿਹੜਾ ਉਹ ਅਨਾਉਂਸ ਕੀਤਾ ਗਿਆ। ਲਓ ਜੀ, ਇਹ ਵਾਲਾ ਲਾਸਟ ਪੇਜ ਹੈ, ਇਹਦੇ 'ਚ ਹੈਗੇ ਹੈ ਦਸ ਹਜ਼ਾਰ ਤਿੰਨ ਸੌ ਪੰਜਾਹ ਨੰਬਰ ਸੀਰੀਅਲ ਨੰਬਰ ਹੈ ਕੈਂਡੀਡੇਟ ਦਾ। ਲਓ ਜੀ, ਮਾਈਨਸ 'ਚ ਵੀ ਹੈਗੇ ਨੇ ਕੈਂਡੀਡੇਟ ਦੇ ਇੱਕ ਪੁਆਇੰਟ ਛਿਹੱਤਰ। ਟੋਟਲ ਦੋ ਸੌ ਤਰਵੰਜਾ ਪੇਜ ਨੇ। ਪੂਰੀ ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦੇਂਗੇ, ਇੱਕ ਕਮੈਂਟ ਕਮੈਂਟ ਜ਼ਰੂਰ ਕਰ ਦਿਓ। ਸਾਰੇ ਪੇਪਰ ਦੀਆਂ ਜਿਹੜੀਆਂ ਹੁਣ ਅਪਡੇਟਸ ਨੇਗੀਆਂ, ਹਿਲਜੁਲ ਜਿਹੜੀ ਹੋਣ ਜਾ ਰਹੀ ਹੈ, ਮਾਨ ਸਾਹਿਬ ਨੇ ਅਨਾਉਂਸ ਕਰ ਦਿੱਤਾ ਹੈ ਦਸ ਹਜ਼ਾਰ ਪੋਸਟਾਂ।